ਬਾਸਮਤੀ ਦੀ ਬੋਲੀ ਦਿੱਤੀ ਗਈ ਹੈ, ਸ਼ੁਰੂਆਤ ਤੁਸੀਂ ਕਰਾ ਚੁੱਕੇ ਹੋ, ਕੀ ਬੋਲਣਾ ਚਾਹੁੰਦੇ?
ਬਿਲਕੁਲ, ਜਿਹੜਾ ਸੀਜ਼ਨ ਆ ਜਿਹੜਾ ਸ਼ੁਰੂ ਹੋ ਚੁੱਕਿਆ ਔਰ ਜਿਹੜੇ ਕਿਸਾਨ ਨੇ ਉਹ ਫਸਲ ਲੈ ਕੇ ਆ ਰਹੇ ਨੇ।
ਮਾਨ ਸਾਹਿਬ ਵੀ ਕਹਿੰਦੇ ਨੇ ਕਿ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਸੰਗਰੂਰ ਦੀ ਅਨਾਜ ਮੰਡੀ ਦੇ ਵਿੱਚ ਕਿੰਨੇ ਕੁ ਇੰਤਜ਼ਾਮ ਨੇ?
ਦੇਖੋ, ਹਰ ਤਰ੍ਹਾਂ ਦੇ ਪ੍ਰਬੰਧ ਨੇ ਜਿਹੜੇ ਕੀਤੇ ਗਏ ਨੇ।
ਵਿਧਾਇਕ ਵੱਲੋਂ ਸ਼ੁਰੂਆਤ ਕੀਤੀ ਗਈ ਹੈ, ਕੀ ਬੋਲਣਾ ਚਾਹੁੰਦੇ?
ਬਹੁਤ ਹੀ ਧੰਨਵਾਦ ਸਾਡੇ ਸਤਿਕਾਰਯੋਗ MLA ਸਾਹਿਬਾਂ ਮੈਡਮ ਨਰਿੰਦਰ ਕੌਰ ਭਰਾਜ ਜੀ ਦਾ।
ਬਾਸਮਤੀ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਸੰਗਰੂਰ ਦੇ ਵਿੱਚ ਉਸ ਦੀ ਬੋਲੀ ਸੰਗਰੂਰ ਤੋਂ ਵਿਧਾਇਕ ਨਰਿੰਦਰ ਕੌਰ ਭਰਾਜ ਅੱਜ ਅਨਾਜ ਮੰਡੀ ਸੰਗਰੂਰ ਦੇ ਵਿੱਚ ਉਹਨਾਂ ਦੇ ਵੱਲੋਂ ਸ਼ੁਰੂਆਤ ਕੀਤੀ ਗਈ ਹੈ। ਸਾਡੇ ਨਾਲ ਮੌਜੂਦ ਨੇ, ਗੱਲ ਕਰ ਲੈਂਦੇ ਹਾਂ। ਮੈਮ, ਜੇਕਰ ਗੱਲ ਕੀਤੀ ਜਾਵੇ ਅੱਜ ਬਾਸਮਤੀ ਦੀ ਬੋਲੀ ਦਿੱਤੀ ਗਈ ਹੈ, ਸ਼ੁਰੂਆਤ ਤੁਸੀਂ ਕਰਾ ਚੁੱਕੇ ਹੋ, ਕੀ ਬੋਲਣਾ ਚਾਹੁੰਦੇ?
ਬਿਲਕੁਲ, ਜਿਹੜਾ ਸੀਜ਼ਨ ਆ ਜਿਹੜਾ ਸ਼ੁਰੂ ਹੋ ਚੁੱਕਿਆ ਔਰ ਜਿਹੜੇ ਕਿਸਾਨ ਨੇ ਉਹ ਫਸਲ ਲੈ ਕੇ ਆ ਰਹੇ ਨੇ ਔਰ ਬਾਸਮਤੀ ਦੀ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ। ਸੋ ਅੱਜ ਜਿਹੜੀ ਬੋਲੀ ਹੋਈ ਹੈ 2955 ਰੁਪਏ ਨੂੰ ਜਿਹੜੀ ਬਾਸਮਤੀ ਦੀ ਬੋਲੀ ਜਿਹੜੀ ਹੋਣੀ ਤੁਹਾਡੇ ਸਾਹਮਣੇ ਜਿਹੜੀ ਲੱਗੀ ਹੈ। ਸੋ ਸ਼ੁਰੂਆਤ ਹੋ ਚੁੱਕੀ ਹੈ। ਮੇਰੇ ਨਾਲ ਸਾਡੇ ਡੀਐਮ ਮੰਡੀ ਬੋਰਡ ਨੇ, ਸਾਰੇ ਮੰਡੀ ਬੋਰਡ ਦੇ ਅਧਿਕਾਰੀ ਜਿਹੜੇ ਮੌਜੂਦ ਨੇ, ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਸਾਰੇ ਆੜ੍ਹਤੀ ਭਰਾ ਔਰ ਸਾਡੇ ਲੇਬਰ ਵਾਲੇ ਸਾਰੇ ਜਿਹੜੇ ਉਰੇ ਮੌਜੂਦ ਨੇ ਤੇ ਜਿੰਨੇ ਵੀ ਪ੍ਰਬੰਧ ਨੇ ਜਿਹੜੇ ਮੰਡੀਆਂ ਨੂੰ ਲੈ ਕੇ, ਜਿਹੜੇ ਸੀਜ਼ਨ ਨੂੰ ਲੈ ਕੇ ਜਿਹੜੇ ਸਾਰੇ ਪ੍ਰਬੰਧ ਨੇ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਸਾਰੇ ਮੁਕੰਮਲ ਕਰ ਲਏ ਗਏ ਨੇ ਔਰ ਹਰ ਟਾਈਮ ਲੋਕਾਂ ਦੇ ਵਿੱਚ ਔਰ ਮੈਂ ਬਤੌਰ ਸੇਵਾਦਾਰ ਜਿੱਥੇ ਕਿਤੇ ਵੀ ਕੋਈ ਦਿੱਕਤ ਹੋਊਗੀ ਹਮੇਸ਼ਾ ਅਸੀਂ ਨਾਲ ਖੜਾਂਗੇ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਦਾ ਜਿਹੜਾ ਸਾਹਮਣਾ ਚਾਹੇ ਜ਼ਿਮੀਂਦਾਰਾਂ ਨੂੰ, ਚਾਹੇ ਕਿਸਾਨ ਨੇ, ਚਾਹੇ ਮਜ਼ਦੂਰ ਨੇ, ਕਿਸੇ ਨੂੰ ਵੀ ਕੋਈ ਸਾਹਮਣਾ ਜਿਹੜਾ ਕਰਨਾ ਨਹੀਂ ਪਊਗਾ।
ਜੇਕਰ ਗੱਲ ਕਰ ਲਈਏ, ਜਿਸ ਤਰ੍ਹਾਂ ਮਾਨ ਸਾਹਿਬ ਵੀ ਕਹਿੰਦੇ ਨੇ ਕਿ ਪੁਖਤਾ ਇੰਤਜ਼ਾਮ ਕੀਤੇ ਗਏ ਨੇ, ਸੰਗਰੂਰ ਦੀ ਅਨਾਜ ਮੰਡੀ ਦੇ ਵਿੱਚ ਕਿੰਨੇ ਕੁ ਇੰਤਜ਼ਾਮ ਨੇ?
ਦੇਖੋ, ਹਰ ਤਰ੍ਹਾਂ ਦੇ ਪ੍ਰਬੰਧ ਨੇ ਜਿਹੜੇ ਕੀਤੇ ਗਏ ਨੇ ਔਰ ਚਾਹੇ ਜਿਹੜੀ ਲੇਬਰ ਦੀ ਕੋਈ ਸਮੱਸਿਆ ਹੋਗੀ ਜਾਂ ਕੋਈ ਜਿਹੜੇ ਸਫਾਈ ਦੇ ਹੋਗੇ ਜਾਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਇੱਥੇ ਜ਼ਰੂਰਤ ਹੈਗੀ ਹੈ ਮੌਕੇ ਤੇ ਹਰ ਤਰ੍ਹਾਂ ਦੇ ਜਿਹੜੇ ਪ੍ਰਬੰਧ ਕਰ ਲਏ ਗਏ ਨੇ ਔਰ ਮੈਂ ਵਿਸ਼ਵਾਸ ਦਿਵਾਉਂਦੀ ਹਾਂ ਕਿ ਕਿਸੇ ਨੂੰ ਕੋਈ ਵੀ ਜਿਹੜੀ ਕਿਸੇ ਕਿਸਾਨ ਨੂੰ, ਆੜ੍ਹਤੀ ਨੂੰ ਜਿਹੜੀ ਦਿੱਕਤ ਨਹੀਂ ਆਊਗੀ ਔਰ ਅਸੀਂ ਆਪ ਮੈਂ ਹਮੇਸ਼ਾ ਸਾਰੀਆਂ ਮੰਡੀਆਂ ਦੇ ਵਿੱਚ ਆਪ ਜਾ ਕੇ ਅਸੀਂ ਜਿਹੜਾ ਮੌਕੇ ਤੇ ਅਸੀਂ ਜਿਹੜਾ ਉਹਨਾਂ ਨੂੰ ਦੇਖਾਂਗੇ।
ਜੀ ਬਿਲਕੁਲ, ਤੁਸੀਂ ਸੁਣਿਆ ਵਿਧਾਇਕ ਨਰਿੰਦਰ ਕੌਰ ਭਰਾਜ ਦੇ ਵੱਲੋਂ ਉਹਨਾਂ ਦੇ ਨਾਲ ਗੱਲ ਕੀਤੀ ਗਈ ਆ ਔਰ ਉਹਨਾਂ ਨੇ ਆਖਿਆ ਕਿ ਅੱਜ ਮੰਡੀ ਸ਼ੁਰੂਆਤ ਕਰ ਦਿੱਤੀ ਗਈ ਹੈ ਬਾਸਮਤੀ ਦੀ, ਪਰ ਉੱਥੇ ਹੀ ਸਾਡੇ ਨਾਲ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਮੌਜੂਦ ਨੇ। ਪ੍ਰਧਾਨ ਜੀ, ਅੱਜ ਵਿਧਾਇਕ ਵੱਲੋਂ ਸ਼ੁਰੂਆਤ ਕੀਤੀ ਗਈ ਹੈ, ਕੀ ਬੋਲਣਾ ਚਾਹੁੰਦੇ?
ਬਹੁਤ ਹੀ ਧੰਨਵਾਦ ਸਾਡੇ ਸਤਿਕਾਰਯੋਗ MLA ਸਾਹਿਬਾਂ ਮੈਡਮ ਨਰਿੰਦਰ ਕੌਰ ਭਰਾਜ ਜੀ ਦਾ, ਜਿਨ੍ਹਾਂ ਨੇ ਆਪਣੇ ਕਰ ਕਮਲਾਂ ਨਾਲ ਸਾਡੇ ਸੰਗਰੂਰ ਦੇ ਵਿੱਚ ਅਨਾਜ ਦੀ ਬੋਲੀ ਖਰੀਦ ਸ਼ੁਰੂ ਕਰਵਾਈ ਹੈ। ਦੇਖੋ, ਬੜਾ ਸੰਗਰੂਰ ਦੀ ਮੰਡੀ ਇੱਕ ਬੜੀ ਬਿਹਤਰੀਨ ਮੰਡੀ ਹੈ ਜ਼ਿਲ੍ਹੇ ਦੇ ਵਿੱਚ ਆਲੇ ਦੁਆਲੇ ਨਾਲੋਂ ਨਾਲੋਂ ਇਹ, ਕਿਉਂਕਿ ਇੱਥੇ ਬਹੁਤ ਸਾਰੇ ਮਿਲਜ਼ ਹੋਣ ਕਰਕੇ ਬਹੁਤ ਜ਼ਿਆਦਾ ਅਵੇਲੇਬਲ ਹੁੰਦੀ ਹੈ। ਅੱਜ ਤਾਂ ਚਲੋ ਕੁਛ ਪਿਆ ਹੋਇਆ ਸੀਗਾ ਰੇੜਕਾ, ਉਹ ਰੇੜਕਾ ਠੰਡਾ ਹੋਇਆ, ਥੋੜਾ ਮਾਲ ਆਇਆ ਹੈਗਾ। ਕੱਲ ਨੂੰ ਇਹ ਮੰਡੀ ਦੇ ਵਿੱਚ ਗਲੱਟ ਆ ਜਾਣਾ, ਇਹ ਭਰ ਜਾਣੀ ਹੈ। ਤੇ ਉਸ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਬੀਬਾ ਜੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਡੇ ਲਈ ਫੜਾਂ ਦੀ ਵੱਧ ਤੋਂ ਵੱਧ ਜ਼ਰੂਰਤ ਹੈ। ਸੋ ਆਉਣ ਵਾਲੇ ਸੀਜ਼ਨ ਨੂੰ ਦੇਖਦੇ ਹੋਏ ਕਿ ਵੱਧ ਤੋਂ ਵੱਧ ਫੜਾਂ ਦੀ ਸਾਨੂੰ ਮਨਜ਼ੂਰੀ ਦਿੱਤੀ ਜਾਵੇ ਤਾਂ ਕਿ ਸਾਡਾ ਕੰਮ ਹੈ ਜਿਹੜਾ ਸਮੂਥਲੀ ਚੱਲਦਾ ਰਹੇ। ਤੇ ਮੈਂ ਇੱਕ ਵਿਸ਼ਵਾਸ ਦਿਵਾਉਣਾ ਇੱਥੇ ਅੱਜ ਬੀਬਾ ਜੀ ਨੂੰ, ਪੰਜਾਬ ਸਰਕਾਰ ਨੂੰ, ਕਿ ਅਸੀਂ ਮੰਡੀ ਵਿੱਚ ਕੋਈ ਵੀ ਅਜਿਹੀ ਹਰਕਤ ਨਹੀਂ ਹੋਣ ਦੇਵਾਂਗੇ ਜਿਹਦੇ ਨਾਲ ਪੰਜਾਬ ਸਰਕਾਰ ਦਾ ਜਾਂ ਸਾਡਾ ਆਪਣਾ ਜਾਂ ਸਾਡੀ ਮੰਡੀ ਦਾ ਸਿਰ ਝੁਕਦਾ ਹੋਊਗਾ। ਅਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ ਵਾਲੀ ਮੰਡੀਆਂ ਤੇ ਰੱਖਾਂਗੇ ਵੀ।
ਜੇਕਰ ਗੱਲ ਕਰ ਲਈਏ ਤਾਂ ਅੱਜ ਬਾਸਮਤੀ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਦੂਸਰੀ ਜੀਰੀ ਦੀ ਗੱਲ ਕਰ ਲਈਏ, ਊਸ਼ਾ ਦੀ ਗੱਲ ਕਰ ਲਈਏ ਤਾਂ ਉਹਨਾਂ ਦਾ ਕੀ ਗੱਲਬਾਤ?
ਦੇਖੋ, ਜੋ ਸੰਗਰੂਰ ਦੀ ਸਥਿਤੀ ਹੈ ਉਹ ਇਸ ਤਰ੍ਹਾਂ ਦੀ ਹੈ ਕਿ ਦੂਸਰੀ ਜੀਰੀ ਹੈ ਜਿਹੜੀ ਉਹ ਲਗਭਗ ਹਾਲੇ 10 ਦਿਨਾਂ ਬਾਅਦ ਸ਼ੁਰੂ ਹੋਣੀ ਹੈ, ਪਰ ਸਾਡੀ ਜੋ ਸਟੇਟ ਲੈਵਲ ਦੀ ਬਾਡੀ ਹੈ, ਐਸੋਸੀਏਸ਼ਨ ਹੈ, ਉਹਨਾਂ ਵੱਲੋਂ ਹਲੇ ਉਸ ਦੀ ਖਰੀਦ ਸੰਬੰਧੀ ਅਸੀਂ ਬਾਈਕਾਟ ਕੀਤਾ ਹੋਇਆ। ਅਸੀਂ ਉਸ ਜੀਰੀ ਦੀ ਕੋਈ ਨਹੀਂ ਕਰਵਾਵਾਂਗੇ ਜਿੰਨਾ ਚਿਰ ਸਾਡੀ ਜੋ ਸਰਕਾਰ ਹੈ, ਸਾਡੀ 2.5% ਦਾਮੀ ਥੋੜੀ ਬਣਦੀ ਹੈ ਸਾਡੀ, ਜਿਹੜੀ ਕਿ ਬਿਨਾਂ ਮਤਲਬੋਂ ਬੇਹੂਦਾ ਕਾਰਨਾਂ ਕਰਕੇ ਕੱਟੀ ਜਾ ਰਹੀ ਹੈ। ਅਸੀਂ ਜਿੰਨਾ ਚਿਰ ਉਹ ਸਾਡੀ ਲਾਗੂ ਨੂੰ ਪ੍ਰੋਪਰ ਨਹੀਂ ਆਉਂਦੀ, ਸਾਡੇ ਖਾਤੇ ਨਹੀਂ ਪੈਣ ਲੱਗਦੀ, ਓਨਾ ਚਿਰ ਅਸੀਂ ਉਸ ਜੀਰੀ ਦੀ ਬੋਲੀ ਨਹੀਂ ਕਰਾਉਣ ਦੇਵਾਂਗੇ। ਬਾਕੀ ਸਰਕਾਰ ਲੱਗੀ ਹੋਈ ਹੈ, ਉਮੀਦ ਹੈ ਕਿ ਜਲਦੀ ਹੀ ਉਹ ਮਸਲਾ ਵੀ ਸਾਡਾ ਹੱਲ ਹੋ ਜਾਊਗਾ।
ਜੀ ਬਿਲਕੁਲ, ਅੱਜ ਸੰਗਰੂਰ ਦੀ ਅਨਾਜ ਮੰਡੀ ਦੇ ਵਿੱਚ ਸੰਗਰੂਰ ਤੋਂ ਵਿਧਾਇਕ ਨਰਿੰਦਰ ਕੌਰ ਭਰਾਜ ਦੇ ਵੱਲੋਂ ਬਾਸਮਤੀ ਜੀਰੀ ਦੀ ਗੱਲ ਕਰ ਲਈਏ ਤਾਂ ਉਸ ਦੀ ਬੋਲੀ ਦੀ ਸ਼ੁਰੂਆਤ ਕਰਾਈ ਗਈ ਹੈ, ਪਰ ਉੱਥੇ ਹੀ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ ਕਿਹਾ ਕਿ ਜੋ ਦੂਸਰੀ ਜੀਰੀ ਹੈ ਉਸ ਨੂੰ ਲੈ ਕੇ ਲਗਾਤਾਰ ਰੇੜਕਾ ਜਾਰੀ ਆ, 10 ਦਿਨਾਂ ਨੂੰ ਬੇਸ਼ੱਕ ਹਲੇ ਮੰਡੀਆਂ ਦੇ ਵਿੱਚ ਪਹੁੰਚੂਗੀ, ਪਰ ਉਹਨਾਂ ਨੇ ਆਖਿਆ ਕਿ ਜੋ ਅਨਾਜ ਮੰਡੀ ਸੰਗਰੂਰ ਦੀ ਗੱਲ ਕਰ ਲਈਏ ਤਾਂ ਫੜਾਂ ਦੀ ਵੱਡੀ ਕਮੀ ਹੈ, ਜਗ੍ਹਾ ਦੀ ਘਾਟ ਨੂੰ ਲੈ ਕੇ ਲਗਾਤਾਰ ਸਰਕਾਰ ਅੱਗੇ ਮੰਗ ਵੀ ਰੱਖਦੇ ਆਏ ਨੇ। ਕੈਮਰਾਮੈਨ ਮਹਿੰਦਰ ਨਾਲ ਹਰਜੀਤ ਸਿੰਘ ਸਿੱਧੂ, Sanjha TV Worldwide, Sangrur.